ਜਿਹੜਾ ਬਲਵੀਰ ਸਿੰਘ ਸੀਚੇਵਾਲ ਹੈ, ਉਹ ਲੱਗਿਆ ਤਾਂ ਇਮਾਨਦਾਰੀ ਨਾਲ ਹੈ ਤੇ ਜਜ਼ਬਾਤੀ ਬੰਦਾ ਹੈ, ਠੀਕ ਹੈ, ਕੰਮ ਇਮਾਨਦਾਰੀ ਨਾਲ ਕਰ ਰਿਹਾ, ਇਹ 'ਚ ਕੋਈ ਸ਼ੱਕ ਨਹੀਂ। ਪਿੱਛੇ ਜਿਹੇ ਉਹਨੇ ਪੌਦੇ ਲਾਏ, ਦਰਖਤ ਲਾਏ, ਦੋਨੇ ਕੰਢੇ ਬੁੱਢੇ ਨਾਲੇ ਦੇ ਸਾਫ਼ ਕੀਤੇ, ਤੇ ਉਹ ਜਦੋਂ ਕਿਸੇ ਨੇ ਪਾਣੀ ਛੱਡਤਾ ਨਾ ਗੋਹੇ ਵਾਲਾ ਤੇ ਹੋਰ ਮੰਨ ਲਓ ਕੈਮੀਕਲ ਵਾਲਾ, ਤੇ ਉਹ ਸਾਰੇ ਸੜ ਗਏ। ਬਲਵੀਰ ਸਿੰਘ ਸੀਚੇਵਾਲ ਉੱਥੇ ਗਏ, ਲਾਈਵ ਹੋਏ ਬਈ, ਬੋਲਣਾ ਚਾਹੁੰਦੇ ਸੀ ਪਰ ਬੋਲਿਆ ਗਿਆ ਨਹੀਂ। ਹੁਣ ਮਿੱਤਰੋ, ਅਫਸਰਾਂ ਦੇ ਸਾਹਮਣੇ ਜਿਹੜਾ ਕੁਝ ਬਲਵੀਰ ਸਿੰਘ ਸੀਚੇਵਾਲ ਬੋਲ ਰਹੇ ਹੈ, ਜੇਕਰ ਲੱਖੇ ਸਿਧਾਣੇ ਵਰਗੇ ਤੇ ਅਮਿਤੋਜ ਮਾਨ ਵਰਗੇ ਸਿਆਸੀ ਹੋਣ, ਮੇਰੀ ਗੱਲ ਸੁਣ ਲਿਓ, ਤਾਂ ਬਲਵੀਰ ਸਿੰਘ ਸੀਚੇਵਾਲ ਦੇ ਮਗਰ ਲੱਗ ਜਾਣਾ ਵੀ ਬਾਬਾ ਜੀ ਤੁਸੀਂ ਅੱਗੇ ਲੱਗੋ ਤੇ ਅਸੀਂ ਤੁਹਾਡੇ ਮਗਰ ਹੈ। ਬਾਦਲ ਸਾਹਿਬ ਦਾ ਇਹ ਕੰਮ ਸੀ, ਉਹ ਮਗਰ ਲੱਗ ਕੇ ਦੂਜੇ ਦੇ ਮੋਢੇ ਤੇ ਧਰ ਕੇ ਚਲਾ ਦਿੰਦਾ ਸੀ। ਕੰਮ ਇਹ ਹੋਣਾ ਨਹੀਂ। ਬਲਵੀਰ ਸਿੰਘ ਸੀਚੇਵਾਲ ਨੇ ਜਜ਼ਬਾਤੀ ਹੋ ਕੇ ਅਸਤੀਫਾ ਦੇ ਦੇਣਾ ਤੇ ਤੁਹਾਡੇ ਨਾਲ ਰਲ ਜੂ, ਸਮਝ ਗਏ? ਤੇ ਜੇ ਉਹ ਸਾਫ਼ ਕਰਨਾ ਚਾਹੁੰਦਾ ਹੈ ਤਾਂ ਇੱਕ ਤੰਬੂ ਗੱਡ ਦਿਓ, ਉਹਦੇ ਕੋਲੇ ਮਸ਼ੀਨਰੀ ਹੈ, ਸਰਕਾਰ ਆਉਂਦੀ ਹੈ, ਅੱਗੇ ਲਾ ਦਿਓ। ਆਪਾਂ ਨੂੰ ਤਾਂ ਪਾਣੀ ਸਾਫ਼ ਚਾਹੀਦਾ ਹੈ, ਪਰ ਇਹ ਹੋਣਾ ਨਹੀਂ, ਕਿਉਂਕਿ ਹੁਣ ਉਹ ਆਖਣਗੇ ਬਾਬਾ ਜੀ ਇੰਨੇ ਕੁ ਬਿੱਲ ਪਾ ਦਿਓ, ਇੰਨੇ ਕੁ ਬਿੱਲ ਮਨਜ਼ੂਰ ਕਰਾ ਦਈਏ, ਚਾਰ ਪੈਸੇ ਖਾਧੇ ਤੇ ਪੰਜ ਲਾਏ। ਹੂੰ ਐਂ ਹੁੰਦਾ। ਸਾਡੇ ਪਿੰਡ ਆ ਗਿਆ ਪਾਣੀ, ਵਾਲੇ ਮੀਂਹ ਆ ਗਏ ਤੇ ਤਿੰਨ ਟਰੈਕਟਰ ਚੱਲਿਆ ਕਰਨ ਤੇ ਨੌਆਂ ਦੇ ਬਿੱਲ ਪਾਇਆ ਕਰਨ, ਤੇ ਇੱਕ ਤੜਕੇ ਜਾ ਕੇ ਨਾ ਬਾਈ ਜੀ ਤੇਲ ਦਿਓ ਦਸ ਲੀਟਰ, ਆਪਣਾ ਟਰੈਕਟਰ ਚਲਾ ਕੇ ਆਉਣਾ। ਇੱਕ ਵਾਰੀ ਸਟਾਰਟ ਕਰਕੇ ਤੇ ਅੱਡੇ ਤੇ ਆ ਕੇ ਦਸ।